ਰੈਡੀ। ਵਿਸਾਖਾ ਸਿੰਘ ਨੇ ਤੰਗੀਆਂ ਤੁਰਸ਼ੀਆਂ ਕੱਟ ਕੇ ਆਪਣੇ ਪੁੱਤਰ ਨੂੰ ਚੰਗੇ ਸਕੂਲ ਵਿੱਚ ਪੜ੍ਹਾਇਆ ਅਤੇ ਫਿਰ ਤਰਲੇ ਮਿੰਨਤਾਂ ਕਰਕੇ ਕਿਸੇ ਨਿੱਜੀ ਸਕੂਲ ਵਿੱਚ ਮੁਲਾਜ਼ਮ ਲਗਵਾ ਦਿੱਤਾ ਡੰਡੀ। ਵਿੱਤੋਂ ਬਾਹਰਾ ਹੋ ਕੇ ਉਸ ਦਾ ਵਿਆਹ ਕੀਤਾ ਡੰਡੀ। ਵਡੇਰੀ ਉਮਰ ਅਤੇ ਬਿਮਾਰੀ ਕਰਕੇ ਉਹ ਮਜ਼ਦੂਰੀ ਕਰਨ ਨਹੀਂ ਜਾ ਸਕਦਾ ਸੀ ਡੰਡੀ। ਇਸ ਲਈ ਉਹ ਘਰ ਪੋਤਾ-ਪੋਤੀ ਨੂੰ ਖਿਡਾਉਣ ਵਿੱਚ ਰੁੱਝਾ ਰਹਿੰਦਾ ਡੰਡੀ। ਇੱਕ ਦਿਨ ਜਦੋਂ ਆਪਣੀ ਨੂੰਹ ਅਤੇ ਪੁੱਤ ਨੂੰ ਗੱਲਾਂ ਕਰਦੇ ਸੁਣਿਆ ਕਿ ਖ਼ਰਚੇ ਬਹੁਤ ਵਧ ਗਏ ਨੇ, ਗੁਜ਼ਾਰਾ ਔਖਾ ਹੁੰਦੈ, ਜੇ ਆਪਾਂ ਬਾਪ ਨੂੰ ਬਿਰਧ ਆਸ਼ਰਮ ਛੱਡ ਆਈਏ ਅਤੇ ਬਾਪੂ ਵਾਲਾ ਕਮਰਾ ਕਿਰਾਏ ਉੱਤੇ ਦੇ ਦਈਏ ਤਾਂ ਆਪਣਾ ਸਮਾਂ ਚੰਗਾ ਲੰਘ ਸਕਦੈ ਡੰਡੀ। ਇਹ ਬੋਲ ਉਸ ਦੇ ਕੰਨਾਂ ਵਿੱਚ ਗਰਮ ਸਿੱਕੇ ਦੀ ਵਾਂਗ ਪਏ ਅਤੇ ਗੂੰਜਣ ਲੱਗੇ ਡੰਡੀ। ਆਖ਼ਰ ਕੁਝ ਦਿਨਾਂ ਬਾਅਦ ਵਿਸਾਖੇ ਨੇ ਖ਼ੁਦ ਹੀ ਕਹਿ ਦਿੱਤਾ, "ਪੁੱਤਰ, ਤੁਸੀਂ ਨੌਕਰੀ ਉੱਤੇ ਚਲੇ ਜਾਂਦੇ ਹੋ ਅਤੇ ਬੱਚੇ ਸਕੂਲ। ਮੈਂ ਘਰੇ ਕੱਲਾ ਰਹਿ ਜਾਂਦਾ ਹਾਂ, ਕਿਉਂ ਨਾ ਮੈਨੂੰ ਬਿਰਧ ਆਸ਼ਰਮ ਛੱਡ ਆਓ ਡੰਡੀ। ਜਸਵੀਰ ਅਤੇ ਕਮਲ ਨੂੰ ਇੰਜ ਲੱਗਿਆ ਜਿਵੇਂ ਪਰਮਾਤਮਾ ਨੇ ਫ਼ਰਿਆਦ ਸੁਣ ਲਈ ਹੋਵੇ ਡੰਡੀ। ਪੁੱਤਰ ਨੇ ਥੋੜ੍ਹੀ ਨਾਂਹ-ਨੁੱਕਰ ਤੋਂ ਬਾਅਦ ਕਿਹਾ, "ਬਾਪੂ ਜੀ, ਜਿਵੇਂ ਤੁਹਾਡੀ ਮਰਜ਼ੀ, ਨਾਲੇ ਤੁਹਾਡਾ ਆਪਣੇ ਹਾਣੀਆਂ ਵਿੱਚ ਦਿਲ ਲੱਗਾ ਰਹੇਗਾ ਅਤੇ ਬਿਰਧ ਆਸ਼ਰਮ ਕਿਹੜਾ ਬਾਹਲੀ ਦੂਰ ਹੈ ਡੰਡੀ। ਅਸੀਂ ਵੀ ਮਹੀਨੇ ਦੋ ਮਹੀਨੇ ਬਾਅਦ ਗੇੜਾ ਮਾਰਦੇ ਰਹਾਂਗੇ ਡੰਡੀ। ਸ਼ਾਮ ਨੂੰ ਵਿਸਾਖਾ ਸਿੰਘ ਨੇ ਆਪਣਾ ਕੱਪੜਾ ਲੀੜਾ ਅਤੇ ਰੋਜ਼ਮੱਰਾ ਰੈੜੀ ਦਾ ਸਮਾਨ ਬੈਗ ਵਿੱਚ ਪਾ ਲਿਆ ਡੰਡੀ। ਸਵੇਰੇ ਚਾਈਂ-ਚਾਈਂ ਨੂੰਹ ਨੇ ਦੇਸੀ ਘਿਓ ਦੇ ਪਰੌਂਠੇ ਲਾਹੇ ਅਤੇ ਨਾਲ ਦੁੱਧ ਦਾ ਗਲਾਸ ਵੀ ਦਿੱਤਾ। ਕਿਹਾ ਕਿ ਬਾਪੂ ਜੀ, ਆਪਣੀ ਸਿਹਤ ਦਾ ਖ਼ਿਆਲ ਰੱਖਣਾ। ਡੰਡੀ। ਜਸਵੀਰ ਨੇ 1000 ਰੁਪਇਆ ਫੜਾਉਂਦੇ ਹੋਏ ਆਖਿਆ ਕਿ ਕੋਈ ਦਵਾਈ ਬੂਟੀ ਦੀ ਲੋੜ ਹੋਵੇ ਤਾਂ ਵਰਤ ਲੈਣਾ, ਪਰ ਉਸ ਨੇ ਭਰੇ ਗਲ ਨਾਲ ਹੰਝੂ ਸੰਭਾਲਦੇ ਹੋਏ ਕਿਹਾ ਕਿ ਪੁੱਤਰ, ਮੈਨੂੰ ਪੈਸਿਆਂ ਦੀ ਲੋੜ ਨਹੀਂ ਅਤੇ ਨਾ ਹੀ ਕਿਸੇ ਦਵਾਈ ਦੀ ਜ਼ਰੂਰਤ ਹੈ। ਡੰਡੀ। ਉੱਡਦੀ ਹੋਈ ਤਿਤਲੀ ਕਾਗਜ਼ੀ ਫੁੱਲਾਂ ਨੂੰ ਅਸਲੀ ਸਮਝ ਬੜੀ ਆਸ ਨਾਲ ਬੈਠੀ ਕਿ ਫੁੱਲਾਂ ਦੀ ਸੰਗਤ ਮਾਣ ਸਕੇ, ਪਰ ਮਨ ਦੀ ਪਰੇਸ਼ਾਨੀ ਉਸ ਦੇ ਚਿਹਰੇ ਤੋਂ ਸਾਫ਼ ਝਲਕਣ ਲੱਗ ਪਈ। ਡੰਡੀ। ਤਦੋਂ ਹੀ ਉਹਨਾਂ ਬਣਾਉਟੀ ਫੁੱਲਾਂ ਨੇ ਕਿਹਾ, ਪਿਆਰੀ, ਕੋਈ ਸਮਾਂ ਹੁੰਦਾ ਸੀ ਜਦੋਂ ਅਸਲੀਅਤ ਪੂਜੀ ਜਾਂਦੀ ਸੀ ਅਤੇ ਇਹ ਕਿਸੇ ਗਹਿਣੇ ਤੋਂ ਘੱਟ ਨਹੀਂ ਸੀ ਹੋਇਆ ਕਰਦੀ, ਪਰ ਅਜੋਕੀ ਓਪਰੀ ਅਤੇ ਕਾਗਜ਼ੀ ਜ਼ਿੰਦਗੀ ਨੇ ਮਨੁੱਖੀ ਜੀਵਨ ਹੀ ਬਣਾਉਟੀ ਬਣਾ ਦਿੱਤਾ ਹੈ। ਹਰ ਕੋਈ ਇੱਕ ਅਜੀਬ ਜਿਹੀ ਚਮਕ ਪਿੱਛੇ ਭੱਜਿਆ ਫਿਰਦਾ ਹੈ। ਡੰਡੀ। ਇਸ ਚਮਕ ਨੇ ਸਾਨੂੰ ਵੀ ਗੈਰ ਕੁਦਰਤੀ ਬਣਾ ਦਿੱਤਾ ਹੈ। ਡੰਡੀ। ਅਸੀਂ ਵੀ ਇਸ ਦਾ ਸ਼ਿਕਾਰ ਹੋ ਕੇ ਰਹਿ ਗਏ ਹਾਂ। ਡੰਡੀ। ਬਹੁਤ ਦੂਰ ਹੁੰਦੇ ਜਾ ਰਹੇ ਹਾਂ ਅਸਲੀਅਤ ਤੋਂ। ਡੰਡੀ। ਮੇਰੇ ਦੋਸਤ ਨੇ ਮੈਨੂੰ ਗੱਲ ਸੁਣਾਈ ਕਿ ਮੇਰੀ ਲੜਕੀ ਨੇ ਸਟੇਟਮੈਂਟ ਕਢਵਾਉਣ ਲਈ ਬੈਂਕ ਭੇਜਿਆ। ਡੰਡੀ। ਮੈਂ ਬੈਂਕ ਪਹੁੰਚ ਗਿਆ, ਪੁੱਛਿਆ ਕਿ ਸਟੇਟਮੈਂਟ ਲੈਣੀ ਹੈ। ਡੰਡੀ। ਉਹਨਾਂ ਕਿਹਾ ਕਿ ਪਹਿਲਾਂ ਫਾਰਮ ਭਰਨਾ ਪਵੇਗਾ, ਸੋ ਮੈਂ।